ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵੇਸਣ ਦੀ ਬਰਫੀ ਬਣਾਵਾਂਗੇ। ਪਾਈਆ ਵੇਸਣ ਹੈਗਾ ਤੇ ਬਹੁਤ ਵਧੀਆ ਬਰਫੀ ਬਣਾਵਾਂਗੇ ਆਪਾਂ। ਤੇ ਆਪਾਂ ਅੱਗ ਬਾਲਾਂਗੇ ਤੇ ਕੜਾਈ ਧਰਾਂਗੇ। ਹੁਣ ਹੁਣ ਆਪਾਂ ਕੜਾਈ ਧਰਾਂਗੇ। ਘਿਓ ਪਾਵਾਂਗੇ ਪਾਈਏ ਇੱਕ ਦਾ ਵਾਰਾ ਹੀ ਵੇਖੇ ਨਾ ਵੀ ਘਿਓ ਆਏਗਾ ਆਪਣਾ। ਜਦੋਂ ਘਿਓ ਗਰਮ ਹੋ ਗਿਆ ਫਿਰ ਆਪਾਂ ਵੇਸਣ ਪਾਵਾਂਗੇ। ਲਓ, ਆਪਣਾ ਘਿਓ ਗਰਮ ਹੋ ਗਿਆ ਤੇ ਹੁਣ ਆਪਾਂ ਵੇਸਣ ਪਾਵਾਂਗੇ। ਮੱਠੀ ਮੱਠੀ ਅੱਗ ਤੇ ਭੁੰਨੀ ਜਾਵਾਂਗੇ ਇਹਨੂੰ ਆਪਾਂ। ਚੰਗੀ ਤਰ੍ਹਾਂ ਭੁੰਨਾਂਗੇ, ਥੋੜਾ ਜਿਹਾ ਬਰਾਊਨ ਹੀ ਕਰਾਂਗੇ ਆਟਾ ਵੇਸਣ ਦਾ। ਲਓ, ਆਪਣਾ ਵੇਸਣ ਭੁੱਜ ਗਿਆ ਆ, ਥੋੜਾ ਥੋੜਾ ਬਰਾਊਨ ਹੋ ਗਿਆ ਤੇ ਮੱਠੀ ਮੱਠੀ ਅੱਗ ਤੇ ਭੁੰਨਿਆ। ਪੰਦਰਾਂ ਵੀਹ ਮਿੰਟ ਹੋ ਗਏ ਭੁੱਜੀ ਜਾਂਦੇ ਨੂੰ ਤੇ ਹੁਣ ਆਪਾਂ ਇਹਨੂੰ ਲਾਵਾਂਗੇ। ਹੁਣ ਆਪਾਂ ਦੂਜੀ ਕੜਾਹੀ ਧਰਾਂਗੇ ਤੇ ਚਾਸਨੀ ਬਣਾਵਾਂਗੇ।
ਖੰਡ ਪਾਵਾਂਗੇ। ਜਿੰਨੀ ਖੰਡ ਆ ਓਨਾ ਪਾਣੀ। ਹੌਲੀ ਹੌਲੀ ਖੰਡ ਖੁਰੂਗੀ, ਮੋਟੀ ਖੰਡ ਹੈ, ਫਿਰ ਰਿੱਝਣ ਲੱਗ ਗਈ ਜਦੋਂ, ਫਿਰ ਆਪਾਂ ਵੇਖ ਲਿਆ ਕਰਾਂਗੇ। ਜਦੋਂ ਇੱਕ ਤਾਰ ਬਣ ਗਈ ਫਿਰ ਲਾਵਾਂਗੇ। ਲਓ, ਆਪਣੀ ਚਾਸਨੀ ਬਣਨੀ ਸ਼ੁਰੂ ਹੋ ਗਈ। ਜਦੋਂ ਇੱਕ ਤਾਰ ਬਣ ਗਈ ਉਦੋਂ ਆਪਾਂ ਲਾਹ ਲਾਂਗੇ। ਹੌਲੀ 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 ਬਣ ਜੂਗੀ ਹੁਣ। ਹਲੇ ਇੱਕ ਤਾਰ ਨਹੀਂ ਬਣੀ, ਜਦੋਂ ਇੱਕ ਤਾਰ ਬਣੀ ਉਦੋਂ ਆਪਾਂ ਲਾਵਾਂਗੇ। ਲੱਗਣਗੇ ਪੰਜ ਸੱਤ ਮਿੰਟ ਹੋਰ। ਲਓ, ਹੁਣ ਆਪਾਂ ਇਲਾਇਚੀ ਦਾ ਪਾਊਡਰ ਪਾਵਾਂਗੇ ਥੋੜਾ ਜਿਹਾ। ਬਸ ਹੁਣ ਤਾਂ ਦੋ ਤਿੰਨ ਮਿੰਟ ਲੱਗਣਗੇ, ਫਿਰ ਆਪਾਂ ਲਾਹ ਲਾਂਗੇ। ਲਓ, ਆਪਣੀ ਚਾਸਨੀ ਬਣ ਗਈ, ਜਮਾਂ ਤਿਆਰ ਹੈ ਹੁਣ ਬਣ ਕੇ, ਇੱਕ ਤਾਰ ਬਣ ਗਈ ਹੈ। ਤੇ ਹੁਣ ਆਪਾਂ ਲਾਹ ਕੇ ਨਾਲ ਦੀ ਨਾਲ ਕੜਾਹੀ 'ਚ ਪਾਵਾਂਗੇ ਵੇਸਣ ਵਾਲੀ। ਇਹਨੂੰ ਆਪਾਂ ਰਲਾ ਦਿਆਂਗੇ। ਲਓ, ਆਪਾਂ ਚੰਗੀ ਤਰ੍ਹਾਂ ਰਲਾ ਲਿਆ ਵੇਸਣ ਤੇ ਚਾਸਨੀ, ਤੇ ਹੁਣ ਆਪਾਂ ਥਾਲੀ 'ਚ ਕੱਢਾਂਗੇ। ਥਾਲੀ ਨੂੰ ਤੇਲ ਲਾ ਕੇ ਰੱਖਿਆ ਹੋਇਆ ਹੈ।
ਲਓ, ਆਪਾਂ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰਕੇ ਤੇ ਉੱਤੇ ਆਪਾਂ ਫਿਰ ਖੋਪੇ ਦਾ ਬਰਾਦਾ ਪਾਵਾਂਗੇ। ਲਓ, ਆਪਾਂ ਖੋਪੇ ਦਾ ਬਰਾਦਾ ਪਾ ਦਿੰਨੇ ਉੱਤੇ। ਲਓ, ਆਪਾਂ ਖੋਪੇ ਦਾ ਬਰਾਦਾ ਵੀ ਉੱਤੇ ਪਾਤਾ। ਹੁਣ ਇਹਨੂੰ ਆਪਾਂ ਅੱਧਾ ਘੰਟਾ ਫਰਿੱਜ 'ਚ ਰੱਖਾਂਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ। ਲਓ, ਆਪਣੀ ਬਰਫੀ ਠੰਡੀ ਹੋ ਗਈ ਹੈ। ਅੱਧੇ ਘੰਟੇ ਤੋਂ ਉੱਤੇ ਹੋ ਅੱਧਾ ਘੰਟੇ ਤੋਂ ਥੋੜ੍ਹਾ ਜਿਹਾ ਉੱਤੇ ਹੀ ਹੋ ਗਿਆ ਤੇ ਆਪਾਂ ਹੁਣ ਇਹਨੂੰ ਕੱਟਾਂਗੇ। ਲਓ, ਆਪਾਂ ਕੱਟ ਲਈਆਂ ਬਰਫੀਆਂ, ਟਿੱਕੀਆਂ। ਮੈਥੋਂ ਪਰ ਕੱਟੀਆਂ ਨਹੀਂ ਗਈਆਂ, ਜ਼ਿਆਦਾ ਕਰੜੀ ਹੋਈ ਪਈ ਹੈ, ਰੈਪੀ ਨੇ ਕੱਟਤੀਆਂ। ਆਪਾਂ ਅੱਧੇ ਘੰਟੇ ਤੋਂ ਘੱਟ ਰੱਖਣੀ ਸੀ ਤੇ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਪਈ ਰਹੀ, ਤਾਂ ਕਰਕੇ ਜ਼ਿਆਦਾ ਕਰੜੀ ਹੋ ਗਈ ਇਹ।
ਬਰਫੀ ਆਪਣੀ ਬਹੁਤ ਵਧੀਆ ਬਣ ਗਈ। ਆਪਾਂ ਸਾਫ਼-ਸਾਫ਼ ਟਿੱਕੀਆਂ ਕੱਢ ਲਾਂਗੇ। ਦੇਖੋ ਕਿੱਡੀ ਵਧੀਆ ਬਣੀ ਹੈ ਬਰਫੀ, ਬਹੁਤ ਵਧੀਆ ਬਣੀ ਹੈਗੀ ਵੇਸਣ ਦੀ ਬਰਫੀ, ਬਰਾਦਾ ਪਾ ਕੇ ਖੋਪੇ ਦਾ ਉੱਤੇ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।